ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆਂ। ਤੇ ਅੱਜ ਦਿਨ ਹੈਗਾ ਜੀ ਐਤਵਾਰ ਦਾ ਤੇ ਕੰਮ ਕੁੰਮ ਨਿਬੇੜ ਲਿਆ ਵਾ, ਪੱਠਾ ਦੱਥਾ ਵੱਢ ਲਿਆ ਤੇ ਹੁਣ ਅਸੀਂ ਤਿਆਰ ਹੋਏ ਆਂ ਜੀ, ਚੱਲੇ ਆਂ ਬਾਬਾ ਜੀ ਦੇ। ਤੇ ਹਰ ਵਾਰ ਜਾਂਦੇ ਆਂ, ਜਿੱਦਾਂ ਪਿੰਡ ਢਪਈ ਆ, ਉੱਥੇ ਬਾਬਾ ਤਿਆਣਾ ਜੀ ਆ ਤੇ ਉੱਥੇ ਜਾਈਦਾ ਵਾ, ਬਾਬਾ ਰਾਜਾ ਰਾਮ ਜਾਈਦਾ। ਤੇ ਅੱਜ ਅਸੀਂ ਚੱਲੇ ਆਂ ਪਹਿਲੀ ਵਾਰੀ ਵੀ ਮੈਂ ਤੇ ਅੱਗੇ ਵੀ ਗਿਆ ਦੋ ਚਾਰ ਵਾਰ, ਤੇ ਜਿਹੜੀ ਸਰਬ ਵਾ ਤੇ ਬੱਚੇ ਆ, ਉਹ ਪਹਿਲੀ ਵਾਰ ਚੱਲੇ ਆ। ਤੇ ਚੱਲੇ ਕਿੱਥੇ ਆ, ਉਹ ਤੁਹਾਨੂੰ ਗੈਸ ਕਰੋਗੇ ਕਿ ਅਸੀਂ ਦੱਸ ਦਈਏ? ਨਹੀਂ, ਦੱਸ ਹੀ ਦਿੰਦੇ ਆਂ। ਅਸੀਂ ਹੁਣ ਚੱਲਦੇ ਆਂ ਸਰਬ ਵੱਲ। ਲਓ ਜੀ, ਸਰਬ, ਸਰਬ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਹਾ ਕੱਪੜਿਆਂ ਤੇ ਚੁੰਡੀਆਂ ਲਾ ਦਈਏ ਨਾ।
ਆਹੋ, ਇਹ ਆ ਵੀ ਮਗਰੋਂ ਕਿਤੇ ਮੰਨ ਲਓ ਬੱਦਲ ਹੋ ਜੇ, ਮੀਂਹ ਦਾ ਤੁਹਾਨੂੰ ਪਤਾ, ਮੀਂਹ ਪਤਾ ਨਹੀਂ ਕਿਹੜੇ ਵੇਲੇ ਆ ਜਾਣਾ। ਤੇ ਬੱਦਲ ਆ ਗਿਆ ਤੇ ਮਗਰੋਂ ਇਹ ਆ ਵੀ
ਚੁੰਡੀਆਂ ਲਾਈਆਂ ਹੋਣ ਤੇ ਚੁੰਡੀਆਂ ਨਾਲ ਉੱਡਣੇ ਨਹੀਂ।
ਆਹੋ, ਹਵਾ ਨਾਲ ਨਹੀਂ ਉੱਡਣੇ, ਮੈਂ ਬੱਦਲ ਕਹੀ ਜਾਂਦਾ।
ਹਵਾ ਨਾਲ ਨਹੀਂ ਨਾ ਉੱਡਣੇ।
ਹਵਾ ਨਾਲ ਉੱਡਣੇ ਨਹੀਂ ਆ ਤੇ
ਇਹ ਕਰਕੇ ਮੈਂ ਕਿਹਾ ਸਾਂਭ ਕਰਕੇ ਫਿਰ ਜਾਈਏ।
ਹਾਂ।
ਹੋ ਗਏ ਤਿਆਰ? ਚੱਲੀਏ?
ਤਿਆਰ ਹੀ ਤਿਆਰ ਆ। ਹੁਣ ਏਕਮ ਆ ਖੜਾ। ਏਕਮ ਜੀ, ਚੱਲੀਏ ਫੇਰ? ਉੱਚੀ ਕਹੀਦਾ ਕਿ ਸਰਤਾਜ।
ਹਾਂਜੀ।
ਵੇਖੀਂ ਸਰਤਾਜ ਸਤਿ ਸ੍ਰੀ ਅਕਾਲ ਬੁਲਾਉਂਦਾ। ਹੱਥ ਜੋੜ ਕੇ ਪੁੱਤ ਬੁਲਾਈ ਦੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ, ਸੂਰਜ ਪੈਣ ਡਿਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚਲੋ ਆ ਜਾਓ ਸਰਬ। ਏਕਮ, ਆ ਜਾਓ ਪੁੱਤ, ਆ ਜਾਓ। ਲਓ ਜੀ, ਏਕਮ ਵੀ ਤਿਆਰ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਫੇਰ ਦੋਹਰੇ ਬੁਲਾ ਤੀ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚੱਲੀਏ ਸਰਬ?
ਚਲੋ, ਚਲੋ।
ਚਲੋ ਜੀ, ਅਸੀਂ ਹੋ ਗਏ ਆਂ ਤਿਆਰ ਤੇ ਚੱਲੀਏ ਜੀ ਹੁਣ ਬਾਬਾ ਜੀ ਦੇ। ਅਸੀਂ ਪਹੁੰਚੇ ਆਂ ਜੀ ਪਿੰਡ ਔਲਖ ਤੇ ਗੁਰਦੁਆਰਾ ਸਾਹਿਬ ਜੀ ਦਾ ਨਾਮ ਆ ਬਾਬਾ ਨੰਦਾ ਜੀ। ਤੇ ਇਹ ਪਿੰਡ ਔਲਖ ਜ਼ਿਲ੍ਹਾ ਗੁਰਦਾਸਪੁਰ ਵਿੱਚ ਪੈਂਦੀ ਹੈ ਜੀ। ਤੇ ਹਰ ਸਾਲ ਇੱਥੇ ਕਬੱਡੀ ਟੂਰਨਾਮੈਂਟ ਕਰਵਾਇਆ ਜਾਂਦਾ ਵਾ। ਏਕਮ, ਏਕਮਜੀਤ ਕੀ ਵੇਖਣ ਡਿਆ? ਏਕਮ, ਚਲੋ ਉੱਧਰ। ਏਕਮਜੀਤ ਵੇਖਣ ਡਿਆ ਜੀ ਮੱਛੀਆਂ, ਬਹੁਤ ਜ਼ਿਆਦਾ ਮੱਛੀਆਂ ਵਿੱਚ। ਚਲੋ ਸਭਾ ਸਰੋਵਰ 'ਚ। ਵੇਖੋ ਤੁਸੀਂ ਵੀ, ਵੇਖੋ ਕਿੰਨੀਆਂ ਮੱਛੀਆਂ ਵਾ। ਇਹ ਆ ਜੀ ਸਰੋਵਰ ਤੇ ਉਹ ਸਾਹਮਣੇ ਲੱਗੀਆਂ ਦੁਕਾਨਾਂ, ਇੱਧਰੋਂ ਸੰਗਤ ਆਉਂਦੀ ਆ ਜੀ ਸਰੋਵਰ ਵੱਲ। ਤੇ ਸਰੋਵਰ ਕਾਫੀ ਵੱਡਾ।
ਤੇ ਹੁਣ ਚੱਲੇ ਆਂ ਜੀ ਅਸੀਂ ਮੱਥਾ ਟੇਕਣ। ਇਹ ਆ ਜੀ ਗੁਰਦੁਆਰਾ ਸਾਹਿਬ। ਹੁਣ ਅਸੀਂ ਮੱਥਾ ਲਈਏ ਟੇਕ।
ਅੱਜ ਮੈਨੂੰ ਯਾਰ ਪੂੰਝਣ ਵੀ ਦੋਗੇ ਫਿਰ ਤੁਸੀਂ ਥੋੜੀ ਜਾਂਦੇ ਯਾਰ। ਲੋ ਯਾਰ ਸੋਹਣੇ ਇੱਕ ਮਿੰਟ ਯਾਰ, ਮੂੰਹ ਹੀ ਨੀ ਮੈਨੂੰ ਪੂੰਝਣ ਦਾ ਮੌਕਾ।
ਇਹ ਥੱਲੇ ਹਾਲ ਆ ਜੀ ਗੁਰਦੁਆਰਾ ਸਾਹਿਬ ਦੇ, ਤੇ ਹਾਲ ਦੇ ਉੱਪਰ ਗੁਰਦੁਆਰਾ ਬਣਾਇਆ ਵਾ ਜੀ। ਸੰਗਤ ਆ ਜਾ ਰਹੀ ਹੈ ਜੀ ਤੇ ਕਾਫੀ ਲਾਈਟਾਂ ਲੂਟਾਂ ਲਾਈਆਂ ਜੀ ਮੇਲੇ ਦਾ ਕਰਕੇ। ਤੇ ਇੱਧਰੋਂ ਦੀ ਤਾਂ ਉੱਪਰ ਜਾਣ ਲੱਗੇ ਆ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ। ਇੱਥੇ ਲੋਕਾਂ ਦੀਆਂ ਸੁੱਖਣਾਂ ਪੂਰੀਆਂ ਹੁੰਦੀਆਂ ਤੇ ਹਰ ਰੋਜ਼ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਆ। ਤੇ ਇਹ ਲੜੀਵਾਰ ਹੀ ਅਖੰਡ ਪਾਠ ਸਾਹਿਬ ਚੱਲਦੇ ਆ ਤੇ ਰੋਜ਼ ਅਖੰਡ ਪਾਠ ਸਾਹਿਬਾਂ ਦਾ ਭੋਗ ਪੈਂਦਾ ਵਾ। ਤੇ ਆਹ ਕਰੋ ਜੀ ਦਰਸ਼ਨ ਗੁਰੂ ਗ੍ਰੰਥ ਸਾਹਿਬ ਜੀ ਦੇ। ਇੱਦਾਂ ਹੀ ਲੜੀਵਾਰ ਪਾਠ ਚੱਲਦੇ ਆ ਜੀ। ਤੇ ਸ਼ਾਇਦ 41 ਦਿਨ ਚੱਲਦੇ ਆ ਜੀ, ਕਿਉਂਕਿ ਮੈਨੂੰ ਪੱਕਾ ਨਹੀਂ ਗਾ ਪਤਾ। ਤੇ 41 ਦਿਨ ਚੱਲਦੇ ਆ ਪਾਠ ਤੇ 41 ਦਿਨਾਂ ਬਾਅਦ ਫੇਰ ਸਮਾਪਤੀ ਹੁੰਦੀ ਆ ਜੀ। ਅਖੰਡ ਪਾਠ ਸਾਹਿਬ ਜਿੰਨੇ ਵੀ ਕਿਸੇ ਨੇ ਸੁੱਖਣਾ ਕੀਤੀ ਹੁੰਦੀ, ਸਾਰਿਆਂ ਦੀ ਜਦੋਂ ਸਮਾਪਤੀ ਹੁੰਦੀ ਆ, ਫਿਰ ਉਸ ਦਿਨ ਮੇਲਾ ਹੁੰਦਾ ਵਾ, ਟੂਰਨਾਮੈਂਟ ਕਰਵਾਉਂਦੇ ਆ ਜੀ। ਤੇ ਇੱਧਰ ਸਾਡੇ ਸਾਰੇ ਪਾਠੀ ਸਿੰਘ ਡਏ ਆ ਜੀ ਪਾਠ ਕਰਨ। ਸੰਗਤ ਵੀ ਆਈ ਆ ਜੀ, ਸੰਗਤ ਬੈਠੀ ਆ ਜੀ ਤੇ ਸਾਰੇ ਗੁਰਬਾਣੀ ਨੂੰ ਸੁਣਨ ਡਏ ਆ ਜੀ। ਕਰੋ ਦਰਸ਼ਨ ਤੁਸੀਂ ਵੀ। ਤੇ ਸਾਰੇ ਪਾਠੀ ਸਿੰਘ ਪਾਠ ਡਏ ਆ ਕਰਨ ਜੀ। ਇਹ ਜਗ੍ਹਾ ਜੀ ਗੁਰਦੁਆਰਾ ਸਾਹਿਬ ਜਿਹੜੀ ਹੈ ਨਾ, ਗੁਰਦੁਆਰਾ ਸਾਹਿਬ, ਇਹ ਪਿੰਡ ਔਲਖ, ਔਲਖ ਗੁਰਦਾਸਪੁਰ ਜ਼ਿਲ੍ਹਾ, ਉਹਦੇ ਵਿੱਚ ਸਥਿਤ ਆ। ਤੇ ਲਗਭਗ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਹੀ ਆ ਕਿ ਟੂਰਨਾਮੈਂਟ ਹਰ ਸਾਲ ਹੁੰਦਾ ਵਾ। ਤੇ ਇੱਥੇ ਟਰੈਕਟਰਾਂ ਨਾਲ ਸਮਾਨ ਢੋਂਦੇ ਆ, ਰੇਡਰ, ਜਾਫੀ।
ਦਿਖਾਈ ਧਰਮ ਰਾਏ ਕੇ ਦਫ਼ਤਰ ਸੁਦੇ ਬਾਕੀ ਰਿਜਮ ਨ ਖਾਈ ਸੰਤਾਂ ਕੋ ਮਤ ਕੋ ਨਿੰਦੋ ਸੰਤ ਰਾਮ ਏਕੋ ਪਵੀਰ ਮੈਂ ਸੋ ਗੁਰ ਕਾ ਜਾ ਕਾ ਨਾਮ ਬਿਪੁ।
ਤੇ ਰੋਜ਼ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਆ।
ਰਾਗ ਸੋਹੀ ਬਾਣੀ ਸ੍ਰੀ ਰਵਿਦਾਸ ਜੀਓ ਕੀ।
ਕਾਫੀ ਸੋਹਣਾ ਗੁਰਦੁਆਰਾ ਤਿਆਰ ਹੋਇਆ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਹਿ ਕੀ ਸਾਰ ਸੁਹਾਗਣ ਜਾਣੈ ਕਰੇ ਮਾਂ ਸੁਖ ਰਲੀਆਂ ਨਾਨਕ ਤਨ ਦੇ ਅੰਤਰ ਤਨ ਦੇ ਅੰਤਰ ਰਾਖੈ। ਅਵਰਾ ਦੇਖ ਨਾ ਸੁਣੈ ਭਾਖੈ।
ਵਾਹਿਗੁਰੂ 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 ਪਾਤਸ਼ਾਹ।
ਜੋ ਕਰ ਜਾਣੀ ਪ੍ਰੀਤ ਪੁਰਾਣੀ ਜਾਗੀ ਅੰਤਰ ਅੰਤਰ ਨਾ ਪਾਈ ਰਹਾਉ। ਦੁਖੀ ਸੁਹਾਗਣ ਸੋਈ ਪਰਖ ਹੀ ਜਨ ਨਾਨਕ ਭਗਤ ਨ ਕੀਨੀ। ਪਰਸਲਾਦ ਕਾ ਬੰਦ ਵੇਲਾ ਸੰਗ ਲਗਾ ਦੇ ਕਉਨ ਗੇਲਾ। ਦੁਖਿਆ ਦਰਦ ਅੰਦਰ ਆਇਆ ਬਹੁਤ ਪਿਆਸ ਭਵ ਨ ਪਾਇਆ।
ਵਾਹਿਗੁਰੂ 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 ਵਾਹਿਗੁਰੂ।
ਲੈ ਰਵਿਦਾਸ ਸੰਤ ਪ੍ਰਭ ਤੇਰੇ ਜੋ ਜਾਣੋ ਜੋ ਕਰ ਕਰ ਮੇਰੇ ਸੋਹੀ।
ਤੇ ਹੁਣ ਆ ਗਏ ਹਾਂ ਜੀ ਅਸੀਂ ਬਾਹਰ।
ਜੋ ਦਿਨ ਆਵੈ ਸੋ ਦਿਨ ਜਾਹੀ। ਕਰਨਾ ਕੂਚ ਰਹਿ ਨਾਹਿ ਸੰਗ ਚਲਤ ਹੈ ਹਾਕੀ ਚਲਨਾ ਦੂਰ ਗਵਨ ਸ੍ਰੀ ਗੁਰਮੰਨਾ।
ਤੇ ਇੱਧਰਲੀ ਸਾਈਡ ਤੇ ਸਿੰਘ ਸਾਹਿਬ ਪ੍ਰਸ਼ਾਦ ਦੀ ਸੇਵਾ ਡਏ ਆ ਜੀ ਕਰਨ।
ਤਨ ਸੁਣਿਆ ਜਾਗਿਆ ਨਾਲਜ ਤੈ ਜੀਵਨ ਜਗ ਕਰਿਓ ਜਨ ਰਹਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ ਜੀਉ ਜੀਉ ਸੋ ਜੀਉ ਰਾਵੈ ਸਗਲ ਵੀਰ ਹਰ ਚਲਾਵੈ ਗੁਰ ਬੰਦਗੀ ਕਰਮੈ ਮੇਰਾ।
ਤੇ ਇੱਧਰ ਸਿੰਘ ਸਾਹਿਬ ਸੇਵਾ ਕਰਨ ਡੇ ਜੀ ਪ੍ਰਸ਼ਾਦ ਦੀ।
ਠਗਰ ਰਾਮ ਸਮਾਨ ਸਵੇਰਾ ਜਨਮ ਸਰਵਨ ਪੰਥ ਨਾ ਸਵਾਰਾ।
ਤੇ
ਸਾਂਝ ਪਰੀ ਦੈਨ ਸੰਧਿਆਰਾ ਲੈ ਰਵਿਦਾਸ ਨਿਦਾਨ ਦੀਵਾਨੇ ਦੇ ਰਸ ਨਾਹੀ ਦੁਨੀਆ ਰੰਗ ਖਾਨ ਖਾਨੇ ਸੋਈ।
ਇੱਧਰ ਵੀ ਸੰਗਤ ਬੈਠੀ ਹੈ ਜੀ ਸਾਈਡਾਂ ਤੇ। ਕਰੋ ਦਰਸ਼ਨ ਸੰਗਤ ਦੇ।
ਉਚੇ ਅੰਦਰ ਸਾਵ ਸੋਈ ਕਰੇ ਗੁਣ ਰਹਿ ਨ ਹੋਈ। ਹੋ ਜਨ ਐਸਾ ਜੈਸੇ ਗਾਸ ਬਿਜਾਤੀ ਜਲ ਗਇਓ ਦਾਸ ਰਲ ਗਇਓ ਮਾਟੀ ਦਾ।
ਸਰਤਾਜ ਚੱਲ ਗਿਆ ਜੀ ਦੌੜ ਕੇ ਪ੍ਰਸ਼ਾਦ ਲੈਣ।
ਕਾਲੀ ਮੰਦ ਕਰਾਂਦੇ ਰਾਈ ਮਿਲ ਲਗੇ ਦਾਸ ਮੇਰਾ ਕਰਮੀ ਰਵੇ ਤਨ ਮੈਂ ਸਭ ਜਾਣੀ ਜੋ ਗੁਣ ਹੋਏ ਪਾਛੈ ਪੈਸਾ ਨਿਰਾ ਕਾਲੀ ਕੋਲ ਤੋ ਕੈਂਤ ਗੁਣ ਕਾਲੀ ਆਪਣ ਪ੍ਰੀਤਮ ਕੇ ਹਉ ਹੈ ਜਾਲੀ।
ਤੇ ਇਹ ਅੱਗੇ ਇਸ ਗੁਰਦੁਆਰੇ ਵਿੱਚ ਇਹ ਕਦੇ ਆਏ ਨਹੀਂ, ਮੈਂ ਕਾਫੀ ਵਾਰ ਆ ਗਿਆ ਜਿੱਦਾਂ, ਤੇ ਇਹ ਨਹੀਂ ਕਦੇ ਵੀ ਆਏ, ਇਹ ਫਸਟ ਟਾਈਮ ਆਏ ਆ।
ਰੇ ਗੁਣ ਕਦੇ ਪਾਏ ਜਾਵੇ ਕਿਰਪਾ ਸਤਿਗੁਰੂ ਮਿਲਾਏ ਜਨ ਹੋਹੀ।
ਤੇ ਆਹ ਉੱਤੋਂ ਮੈਂ ਵੀਡੀਓ ਬਣਾਉਣ ਡਿਆ ਜੀ ਸਾਰੇ ਗੁਰਦੁਆਰੇ ਦੀ, ਸਰੋਵਰ ਦੀ ਬਣਾਈ ਆ।
ਮੰਦਰੀ ਵੇਲੀ ਲਾਗੋ ਹਰਿ ਨਾਮ ਬੇਲੀ ਕਰ ਕਰ ਮੰਦਾ ਸਾਸਨ ਕਰੀ ਜਫਰ ਦੇਖਾ ਤਮੇ ਰਾਮ ਬੇਲੀ।
ਇੱਧਰ ਆ ਜਿੱਥੇ ਪਾਰਕਿੰਗ ਆ, ਮੋਟਰਸਾਈਕਲ ਲੱਗ ਰਹੇ ਆ।
ਔਰ ਹਮਾਰੇ ਕਰੀ ਉਰੇ ਖਨਾ ਦੇ ਪਰ ਬੀਨੀ ਉਸ ਪਰ ਹੈ ਮਾਰਗ ਮੇਰਾ ਸੇਵਰੀ ਦਾ ਪੰਦ ਸਮਾਰ ਸਵੇਰਾ ਸੋਹੀ ਲਲਿਤ। ਮੇਰਾ ਮਨ ਨ ਸਕਿਓ ਬੰਧਨ ਕੀ ਵੇਲਾ ਪਰ ਸਗਲ ਜਗ ਉਚਰੈ ਦਮ ਦਮ ਵੇਲਾ।
ਆ ਛੋਟੀ ਗੁੜੀਆ ਆਈ ਹੈ ਜੀ ਗੁਰੂ ਘਰ ਮੱਥਾ ਟੇਕਣ,
ਹਰ ਲਾਇਕ ਸੰਭਲੈ ਕੁਸੰਬੜੈ ਜਲ ਜਾਸੀ ਡੋਲਾ ਰਹਾ। ਏਕਾ ਪਤਲੀ ਸਕੇ ਬੋਲਾ ਅਨੁਗਤ ਮਿਲਾਵੇ ਪ੍ਰਭ ਨ ਮੇਲਾ।
ਮਹਾਰਾਜ ਤਰੱਕੀ ਬਖਸ਼ੇ। ਤੇ ਇੱਧਰੋਂ ਹੁਣ ਜਾ ਕੇ ਅਸੀਂ
ਗਾਇਬ ਜਿਨ ਸੇ ਲਿਓ ਸੋ ਲਾਲ ਸੀ ਹੰਸ ਚਲੀ ਹੰਸ ਚਲ ਸੀ ਮਨਾ ਤਨ ਫੇਰੀ ਕੀਸੀ।
ਥੱਲੇ ਜਾਂਦੇ ਆ ਇੱਧਰੋਂ। ਇਹ ਆ ਜੀ ਥੱਲੇ ਜਾਣ ਨੂੰ ਰਸਤਾ, ਜਿਵੇਂ ਦੀ ਅਸੀਂ ਪਹਿਲਾਂ ਆਏ ਸੀ ਉਹੀ ਰਸਤਾ ਥੱਲੇ ਜਾਣ ਨੂੰ ਆ ਜੀ।
ਏਕ ਓੰਕਾਰ ਸਤਿਨਾਮ ਨਿਰਭਉ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਸ਼ਬਦ ਮਹਲਾ ਦੂਜਾ ਜੋਗ ਦੇ ਕਰ ਪਹਿਲਾ।
ਤੇ ਹੁਣ ਵਿਖਾਉਂਦੇ ਆ ਜੀ ਤੁਹਾਨੂੰ। ਇੱਧਰ ਆ ਜੀ ਲੰਗਰ ਹਾਲ, ਸੰਗਤ ਲੰਗਰ ਛਕ ਰਹੀ ਆ। ਤੇ ਇੱਥੋਂ ਲਵਾਂਗੇ ਜੀ ਬਾਬਾ ਜੀ ਦੇ ਕੋਲੋਂ ਥਾਲ, ਤੇ ਫੇਰ ਅਸੀਂ ਵੀ ਛਕਾਂਗੇ ਜੀ ਲੰਗਰ। ਤੇ ਲੰਗਰ ਦੇ ਵਿੱਚ ਦਾਲ ਤੇ ਚੌਲ, ਵੇਸਣ ਦੀ ਕੜ੍ਹੀ, ਨਾਲ ਪ੍ਰਸ਼ਾਦੇ, ਨਾਲ ਅਚਾਰ, ਸਭ ਕੁਛ ਤਿਆਰ ਹੋਇਆ ਜੀ ਬਾਬਾ ਜੀ ਦੇ ਘਰ। ਤੇ ਏਕਮਜੀਤ ਗਿਆ ਜੀ ਬਹਿ। ਤੇ ਅਸੀਂ ਪਹਿਲਾਂ ਬਣਾ ਲਈਏ ਥੋੜ੍ਹਾ ਜਿਹਾ ਵਲੋਗ, ਸਾਰੀ ਸੰਗਤ ਦੇ ਕਰਾਉਂਦੇ ਤੁਹਾਨੂੰ ਦਰਸ਼ਨ, ਤੇ ਫੇਰ ਅਸੀਂ ਵੀ ਛਕਾਂਗੇ ਜੀ ਲੰਗਰ।
ਸੰਗਤ ਲੰਗਰ ਛਕਣ ਡਈ ਹੈ ਜੀ। ਇੱਧਰ ਬਾਬਾ ਜੀ ਕਰਦੇ ਆ ਸੇਵਾ ਲੰਗਰ ਦੀ। ਤੇ ਹੁਣ ਅਸੀਂ ਵੀ ਬਹਿ ਕੇ ਜੀ ਲੰਗਰ ਛਕ ਲਈਏ। ਇੱਧਰ ਬੈਠੇ ਜੀ ਸਾਡੇ ਏਕਮਜੀਤ ਤੇ ਸਰਤਾਜ ਤੇ ਸਰਬ। ਲਗਭਗ ਇਹਨਾਂ ਨੇ ਦਾਲ ਚੌਲ ਪਵਾ ਲਏ ਆ ਤੇ ਹੁਣ ਅਸੀਂ ਲੰਗਰ ਛਕ ਲਿਆ ਸੀ ਤੇ ਸਰਬ ਨੂੰ ਮੈਂ ਕਿਹਾ ਥੋੜ੍ਹੀ ਬਹੁਤੀ ਸੇਵਾ ਕਰ ਲਾ। ਸਰਬ ਲੱਗੀ ਆ ਜੀ ਸੇਵਾ ਕਰਨ ਤੇ ਮੈਂ ਓਨਾ ਚਿਰ ਤੁਹਾਨੂੰ ਹੋਰ ਵਿਖਾਉਣਾ ਜੀ। ਇੱਧਰ ਲੰਗਰ ਜਿੱਥੇ ਪੱਕਦਾ ਜੀ, ਜਿੱਥੇ ਲੰਗਰ ਤਿਆਰ ਹੁੰਦਾ, ਆਹ ਸਾਹਮਣੇ ਹਾਲ ਆ ਜੀ। ਵੇਖੋ ਵੱਡੀਆਂ ਵੱਡੀਆਂ ਦੇਗਾਂ ਜਿਹੜੀਆਂ, ਇੱਥੇ ਸਬਜ਼ੀਆਂ, ਚਾਹਵਾਂ, ਸਭ ਕੁਝ ਇੱਥੇ ਤਿਆਰ ਹੁੰਦਾ ਜੀ। ਤੇ ਨਾਲ ਨਾਲ ਹੀ ਗਰਮ ਥੱਲੇ ਅੱਗ ਬਲਣ ਡਈ ਆ ਜੀ। ਕੋਈ ਠੰਡੀ ਚੀਜ਼ ਨਹੀਂ ਹੈ ਜੀ, ਗਰਮ ਗਰਮ ਕੋਈ ਵੀ ਸਬਜ਼ੀ ਆ, ਉਹ ਗਰਮਾ ਗਰਮ ਵਰਤਾਈ ਜਾ ਰਹੀ ਹੈ। ਤੇ ਇੱਧਰ ਭਾਂਡਿਆਂ ਦੀ ਸੇਵਾ ਚੱਲਣ ਡਈ। ਆਹ ਆ ਜੀ ਚਾਹ, ਜਿੰਨੀ ਕਿਸੇ ਨੇ ਪੀਣੀ ਆ ਜੀ, ਇੱਥੋਂ ਚਾਹ ਪੀ ਸਕਦਾ ਆਪਣੀ ਲੋੜ ਮੁਤਾਬਕ। ਇੱਥੇ ਚਾਹ ਗਰਮ ਗਰਮ ਰੱਖੀ ਹੈ ਜੀ ਉਹਨਾਂ ਨੇ, ਇਹ ਚਾਹ ਪੀ ਸਕਦਾ। ਤੇ ਇੱਧਰ ਸਾਡੀਆਂ ਬੀਬੀਆਂ ਭੈਣਾਂ ਲੰਗਰ ਦੀ ਸੇਵਾ ਕਰਨ ਡੀਆਂ, ਲੰਗਰ ਪਕਾਉਣ ਡੀਆਂ ਤੇ ਨਾਲ ਵਾਹਿਗੁਰੂ ਦਾ ਜਾਪ ਕਰਨ ਡੀਆਂ। ਤੇ ਜਿੱਥੇ ਤੁਹਾਨੂੰ ਪਤਾ ਵਾਹਿਗੁਰੂ ਦਾ ਜਾਪ ਹੋਵੇ, ਉਹ ਲੰਗਰ ਆਟੋਮੈਟਿਕਲੀ ਬਹੁਤ ਵਧੀਆ ਬਣਦਾ ਵਾ। ਤੇ ਇਹ ਬੀਬੀਆਂ ਜੀ ਲੰਗਰ ਬਣਾਉਣ ਡੀਆਂ। ਤੇ ਇੱਧਰ ਆ ਜੀ ਹਾਲ, ਜਿੱਥੇ ਸਾਡੇ ਪਾਠੀ ਸਿੰਘ ਜਿਹੜੇ ਪਾਠ ਕਰਨ ਡੇ ਆ, ਉਹਨਾਂ ਦੇ ਰਹਿਣ ਸਹਿਣ ਵਾਸਤੇ ਹਾਲ ਬਣਾਇਆ ਵਾ। ਪੱਖੇ ਲੱਗੇ ਆ, ਪੱਖੇ ਚੱਲਣ ਡੇ ਆ। ਆਪੋ ਆਪਣੇ ਮੋਟਰਸਾਈਕਲ ਲਾਏ ਉਹਨਾਂ ਨੇ ਤੇ ਰੈਸਟ ਕਰਨ ਡੇ ਆ। ਜਦੋਂ ਉਹਨਾਂ ਦੀ ਡਿਊਟੀ ਚੇਂਜ ਹੋਣੀ ਆ, ਉਦੋਂ ਇੱਥੋਂ ਉਹਨਾਂ ਨੇ ਜਾਣਾ ਵਾ ਜੀ।